ਅੱਜ ਮਾਨਯੋਗ ਸੀਪੀ ਸਰ ਦੇ ਹੁਕਮਾਂ ਅਨੁਸਾਰ ਜਿਹੜਾ ਟ੍ਰੈਫਿਕ ਨੂੰ ਰੈਗੂਲੇਟ ਕਰਨ ਲਈ, ਜਿਹੜੇ ਤੁਹਾਨੂੰ ਪਤਾ ਹੀ ਆ ਵੀ ਕਿਸ ਤਰ੍ਹਾਂ ਰਸ਼ ਪਿਆ ਰਹਿੰਦਾ ਬਾਜ਼ਾਰਾਂ 'ਚ, ਲੋਕੀ ਜਿੱਥੇ ਮਰਜ਼ੀ ਗੱਡੀਆਂ ਖਿਲਾਰ ਜਾਂਦੇ ਆ, ਆਪਣੀਆਂ ਦੁਕਾਨਾਂ ਦੇ ਬਾਹਰ ਵਾਧਾ ਕਰਦੇ ਆ, ਸਮਾਨ ਰੱਖ ਲੈਂਦੇ ਆ। ਅੱਜ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਅਨੁਸਾਰ ਅੱਜ ਅਸੀਂ ਇਹ ਕਾਰਵਾਈ ਕੀਤੀ ਆ। ਨਾਲ ਕਾਰਪੋਰੇਸ਼ਨ ਨੂੰ ਲਿਆ, ਕਾਰਪੋਰੇਸ਼ਨ ਦੇ ਇੰਸਪੈਕਟਰ ਨਾਲ ਟ੍ਰੈਫਿਕ ਇੰਚਾਰਜ ਨੂੰ ਨਾਲ ਲੈ ਕੇ ਅੱਜ ਲਿਬਰਟੀ ਮਾਰਕੀਟ ਰੇਲਵੇ ਸਟੇਸ਼ਨ ਤੇ ਜਿਹੜੀ ਐਨਕਰੋਚਮੈਂਟ ਹਟਾਈ ਗਈ ਆ ਤੇ ਜਿਹੜੇ ਵਹੀਕਲ ਰੋਂਗ ਪਾਰਕ ਹੋਏ ਸੀ, ਉਹਨਾਂ ਦੇ ਚਲਾਨ ਕੱਟੇ ਗਏ ਆ ਤੇ ਨਾਲ ਟੋ ਕੀਤੇ ਗਏ ਆ। ਜਿਸ ਤਰ੍ਹਾਂ ਤੁਸੀਂ ਆ ਵੇਖ ਹੀ ਰਹੇ, ਸਾਡੀ ਗੱਡੀ 'ਚ ਅਸੀਂ ਇਹ ਲੱਦੇ ਹੋਏ ਆ ਸਕੂਟਰ, ਇਹ ਜਿਹੜੇ ਰੋਂਗ ਪਾਰਕ ਕੀਤੇ ਸੀ, ਉਹਨਾਂ ਦੇ ਚਲਾਨ ਕੱਟੇ ਆ ਤੇ ਉਹਨਾਂ ਨੂੰ ਇੰਪਾਊਂਡ ਕੀਤਾ।
ਸਰ, ਕਈਆਂ ਨੂੰ ਅਵੇਅਰ ਵੀ ਕੀਤਾ ਗਿਆ?
ਹਾਂਜੀ, ਇਹਦੇ ਸਬੰਧ ਵਿੱਚ ਅਸੀਂ ਇਹਨਾਂ ਨੂੰ ਬਾਰ-ਬਾਰ ਆ ਕੇ ਅਵੇਅਰ ਵੀ ਕਰਦੇ ਆ ਤੇ ਸਾਡਾ ਟ੍ਰੈਫਿਕ ਐਜੂਕੇਸ਼ਨ ਸੈੱਲ ਇਹਦੇ ਸੰਬੰਧੀ ਸੈਮੀਨਾਰ ਵੀ ਕਰਦਾ ਵਾ। ਤੇ ਅਸੀਂ ਫਿਰ ਵੀ ਹੁਣ ਵੀ ਲੋਕਾਂ ਨੂੰ ਇਹ ਅਪੀਲ ਕਰਦੇ ਆ ਵੀ ਜਿਹੜੀ ਟ੍ਰੈਫਿਕ ਆ ਬਹੁਤ ਵੱਧ ਚੁੱਕੀ ਆ, ਇਹਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਆਪ ਵੀ ਇਹਦੇ 'ਚ ਯੋਗਦਾਨ ਪਾਉਣ, ਫਿਰ ਹੀ ਸਹੀ ਚੱਲੇਗੀ।
ਅੱਛਾ ਸਰ, ਟ੍ਰੈਫਿਕ ਦੀ ਬੜੀ ਸਮੱਸਿਆ ਰਹਿੰਦੀ ਹੈ, ਕੀ ਇਹਨਾਂ ਦੁਕਾਨਦਾਰਾਂ ਨੇ ਜਿਹੜੇ ਐਕਟਿਵਾ ਲਗਾਈਆਂ ਹੁੰਦੀਆਂ, ਇਹਨਾਂ ਨੇ ਰੋਕੀਆਂ ਹੁੰਦੀਆਂ?
ਵੇਖੋ, ਇਹਨਾਂ ਦੁਕਾਨਦਾਰਾਂ ਨੂੰ ਸਮਝਾਇਆ ਵੀ ਗਿਆ ਵਾ, ਵਾਰਨਿੰਗ ਵੀ ਦਿੱਤੀ ਗਈ ਆ ਤੇ ਚਲਾਨ ਵੀ ਕੱਟੇ ਗਏ ਆ। ਜੇ ਨਹੀਂ ਹਟਣਗੇ, ਜੋ ਵੀ ਕਾਨੂੰਨੀ ਕਾਰਵਾਈ ਆ, ਅਸੀਂ ਉਹ ਵੀ ਕਰਾਂਗੇ।